ਬਹੁਤ ਹੀ ਦੁੱਖ ਭਰੇ ਮਨ ਨਾਲ ਵੀਰ ਰਾਜਵੀਰ ਜਵੰਦੇ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਜਵਾਨੀ ਦਾ ਟਾਈਮ ਸੀ, ਅਜੇ ਜਾਣ ਦਾ ਟਾਈਮ ਨਹੀਂ ਸੀ, ਪਰ ਪਰਮਾਤਮਾ ਨੂੰ ਜੋ ਮਨਜ਼ੂਰ ਹੈ, ਉਹਦੇ ਤਾਂ ਭਾਣੇ 'ਚ ਰਹਿਣਾ ਪੈਣਾ।
ਹਾਂ।
ਹੈਨਾ? ਉਸ ਭੈਣ, ਉਸ ਮਾਂ ਨਾਲ ਆਪਾਂ ਆਪਣੇ ਇਸ ਸੱਥ ਵੱਲੋਂ ਦੁੱਖ ਪ੍ਰਗਟ ਕਰਦੇ ਹਾਂ। ਵੀਰ ਦਾ ਜਾਣ ਦਾ ਨਹੀਂ ਸੀ ਸਮਾਂ।
ਬਹੁਤ ਜ਼ਿਆਦਾ ਮਾੜੀ ਗੱਲ ਹੋ ਗਈ, ਬਹੁਤ ਵੱਡਾ ਘਾਟਾ ਹੈ। ਅੱਛਾ, ਜਦ ਬੰਦਿਆਂ ਤਾਂ ਜਿਹੜਾ ਸੀਗੇ ਸੀਗੇ, ਹਨਾ, ਜਿੰਨਾ ਕੁ ਚੱਲ ਸੁਣਦੇ ਸੀ ਬਈ, ਇਹ ਬੰਦੇ ਦਾ ਬੁੜੀਆਂ ਫੈਨ ਸੀ ਗੀਤਾਂ ਦੀਆਂ।
ਗਾਇਕੀ ਦੇ ਵਿੱਚ ਦਮ ਸੀ।
ਦਮ ਸੀ।
ਜਿਵੇਂ ਗੁਰਦਾਸ ਮਾਨ ਆ, ਸਮਝ ਗਏ?
ਹਾਂ।
ਉਵੇਂ ਦਮ ਸੀ।
ਦਮ ਸੀ, ਐਵੇਂ ਲੱਲੂ ਭੱਬੂ ਐਵੇਂ ਧੂੜ ਚ ਨਹੀਂ ਸੀ ਉਡਾਈ ਫਿਰਦਾ।
ਨਾ, ਨਾ। ਨਾ, ਨਾ।
ਤੇ ਗਾਇਕੀ ਦੇ ਕੱਲਾ ਕੱਲਾ ਲਫ਼ਜ਼, ਜਾਣੀ ਇਹਦੀਆਂ ਬੁੜੀਆਂ ਫੈਨ ਸੀ ਇਹ ਬੰਦੇ ਦੇ। ਇਹ ਜਿੰਨੀਆਂ ਬੁੜੀਆਂ ਦੇ ਵੱਧ ਅਫਸੋਸ ਕੀਤਾ ਆਮ ਬੰਦਿਆਂ ਨਾਲੋਂ।
ਪੰਜਾਬ ਪੁਲਿਸ 'ਚ ਅਫਸਰ ਲੌਬੀ ਇਹਦੀ ਬਹੁਤ ਕਦਰ ਕਰਦੀ ਸੀ।
ਬਿਲਕੁਲ।
ਸੁਣਦੇ ਸੀ ਇਹਨੂੰ ਸ਼ਾਮ ਨੂੰ।
ਹਾਂ ਹਾਂ, ਲੈ, ਬਿਲਕੁਲ।
ਇੱਕ ਵਧੀਆ ਪਰਸਨੈਲਿਟੀ ਸੀ।
ਹਾਂ।
ਵਾਹਿਗੁਰੂ ਜਿੱਥੇ ਵੀ ਰੱਖੇ, ਆਪਦੇ ਚਰਨਾਂ 'ਚ ਰੱਖੇ। ਇਹੀ ਭਾਈ ਸ਼ਰਧਾਂਜਲੀ ਹੈ ਸਾਡੇ ਵੱਲੋਂ ਤਾਂ। ਬਹੁਤ ਭਰਿਆ ਮਨ ਅੱਜ।
ਬਹੁਤ ਬਹੁਤ ਮਾੜੀ ਗੱਲ।
ਬਹੁਤ।